ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਕੁਲਦੀਪ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਇਸ ਘਰੋਂ। ਪਸ਼ੂ ਤੁਹਾਨੂੰ ਦਿਖਾ ਦਈਦੇ ਆ ਜਦੋਂ ਵੀ ਦੋਸਤੋ ਨਵਾਂ ਪਸ਼ੂ ਆਉਂਦਾ ਵਿਕਰੀ ਵਾਲਾ, ਤੇ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਈਦੇ ਆ। ਅੱਜ ਤਕਰੀਬਨ ਚਾਰ ਕੁ ਨਗ ਵੀਰ ਦੇ ਕੋਲੇ ਵਿਕਾਊ ਆ। ਇੱਕ ਦੋਸਤੋ ਵੱਡੇ ਕੱਦ ਬੁੱਤ ਵਿੱਚ ਇਹ ਝੋਟੀ ਦਿਖਾਵਾਂਗੇ। ਸੂਆ ਸੱਜਰ ਹੀ ਆ, ਠੀਕ ਆ ਜੀ, ਸੱਜਰ ਹੀ ਸੂਈ ਆ। ਇੱਕ ਵਹਿੜ ਸੱਜਰ ਆ, ਇੱਕ ਉੱਚੇ ਬੱਚੇ ਦੇ ਵਿੱਚ ਆ ਦੋਸਤੋ, ਤੇ ਇੱਕ ਤੋਕੜ ਗੱਭਣ ਨਾਗ ਆ। ਸੋ ਚਾਰ ਨਾਗ ਆ, ਚੌਂ ਨਾਗਾਂ ਦੀ ਡਿਟੇਲ ਪੂਰੀ ਵਿਸਤਾਰ ਦੇ ਨਾਲ ਆਪਾਂ ਵੀਰ ਕੁਲਦੀਪ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਦੋਸਤੋ।
ਇਹਨੂੰ ਤੂੰ ਮਾਰਨਾ ਕਟੇ ਨੂੰ ਕੀ ਯਾਰ ਤੂੰ ਤੂੰ।
ਤੇ ਸਰਹਾਲੀ ਤੋਂ ਇੱਕ ਸੜਕ ਜਿਹੜੀ ਦੋਸਤੋ ਪੱਟੀ ਸ਼ਹਿਰ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂ ਕੇ ਤੇ ਬੁਰਜ ਰਾਇਕਾ ਪਿੰਡ ਆਮੋ ਸਾਹਮਣੇ ਪਿੰਡ ਆ। ਕੰਡਿਆਲਾ ਨਾਲ ਪਿੰਡ ਲੱਗਦਾ, ਸਰਹਾਲੀ ਮੰਡ ਇਹ ਵੀ ਥੋੜੀ ਦੂਰੀ ਤੇ ਪਿੰਡ ਆ। ਅੱਜ ਸਤਾਰਾਂ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਦੋਸਤੋ ਸ਼ਾਮ ਦੇ ਕੋਈ ਸਾਢੇ ਕੁ ਛੇ ਵਜੇ ਦਾ। ਪਸ਼ੂ ਜਿੰਨੇ ਵੀ ਦਿਖਾਉਣੇ ਆ ਸਾਰੇ ਦੋਸਤੋ ਵੈਸੇ ਦੁੱਧ ਤੇ ਚੱਲਣ ਡਏ ਨੇ, ਇਸ ਕਰਕੇ ਮੇਰਾ ਵੀਰ ਦੋ ਨਹੀਂ ਕੋਈ ਤਿੰਨ ਟਾਈਮ ਆਪਣੀ ਤਸੱਲੀ ਕਰ ਲੈ ਚੋਕੇ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਕੁਲਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਕੁਲਦੀਪ, ਠੀਕ ਠਾਕ ਜੀ?
ਹਾਂਜੀ ਹਾਂਜੀ
ਅੱਛਾ ਵੀਰ ਕੁਲਦੀਪ, ਮਾਲ ਵਧੀਆ ਵੀਰੇ ਆਈ ਜਾਈ ਜਾਂਦਾ ਇਸੇ ਤਰ੍ਹਾਂ ਫਿਰ?
ਹਾਂਜੀ ਹਾਂਜੀ ਵਧੀਆ ਵਧੀਆ, ਕਿਰਪਾ ਬਾਬੇ ਦੀ।
ਅੱਜ ਆਪਣੇ ਕੋਲ ਟੋਟਲ ਚਾਰ ਕੁ ਨਗ ਨੇ, ਠੀਕ ਆ।
ਹਾਂਜੀ ਚਾਰ ਆ।
ਝੋਟੀ ਵੀ ਇੱਕ ਆ ਗਈ ਆ,
ਹਾਂਜੀ ਝੋਟੀ ਸੂਈ ਆ।
ਸੱਜਰਾਂ ਦੇ ਵਿੱਚ ਹੀ ਤਾਜ਼ੀ ਹੈ ਸੂਈ, ਪੰਦਰਾਂ ਵੀਹਾਂ ਦਿਨਾਂ ਦਾ ਸੂਆ।
ਹਾਂਜੀ ਹਾਂਜੀ ਪੰਦਰਾਂ ਵੀਹਾਂ ਦਿਨਾਂ ਦੀ ਹੋਊਗੀ, ਪੰਦਰਾਂ ਲਾ ਜਾਂਦੀ। ਹਾਂਜੀ
ਤੇ ਵਹਿੜਾਂ ਵੀ ਤਕਰੀਬਨ ਕੋਈ ਇੱਕ ਸੱਜਰ ਦੱਸੀ ਤੁਸੀਂ,
ਹਾਂ, ਇੱਕ ਤੋਂ ਹੋਊਗੀ ਡੇਢ ਦੋ ਮਹੀਨਿਆਂ ਦੀ ਆ ਵੱਡੀ।
ਇੱਕ ਤੋਕੜ ਗੱਭਣ ਚੈੱਕ ਪਾਸ ਜਾਂ ਤੋਕੜ ਗੱਭਣ?
ਹਾਂ ਚੈੱਕ ਪਾਸ।
ਠੀਕ ਆ ਜੀ। ਲਓ ਦੋਸਤੋ, ਲਾਸਟ ਦੇ ਵਿੱਚ ਆਪਾਂ ਤੁਹਾਨੂੰ ਨਗ ਦਿਖਾਵਾਂਗੇ। ਤੋਕੜ ਗੱਭਣਾ, ਗੱਭਣ ਚੈੱਕ ਪਾਸ ਆ, ਦੁੱਧ ਕਿੰਨਾ, ਸੋ ਪੂਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਮਿਲਣ ਜਾ ਰਹੀ ਆ। ਤੇ ਵੀਰ ਕੁਲਦੀਪ, ਸ਼ੁਰੂਆਤ ਇੱਥੋਂ ਕਰ ਲਈਏ, ਕਿੰਨਵਾਂ ਸੂਆ ਸੂਈ ਹੈ ਆਪਣੇ ਕੋਲ ਝੋਟੀ?
ਦੂਜਾ ਸੂਆ ਏ।
ਦੂਜਾ।
ਹਾਂਜੀ
ਅੱਜ ਕਿੰਨੇ ਕੁ ਦਿਨਾਂ ਦੀ? ਪੰਦਰਾਂ ਕੁ ਦਿਨ।
ਪੰਦਰਾਂ ਵੀਹਾਂ ਦਾ ਬੱਚਾ ਹੋਊਗਾ, ਬੱਚਾ ਥੋੜਾ ਕੱਕਾ।
ਅੱਛਾ ਜੀ, ਥੋੜਾ ਉਹ ਹਿਸਾਬ ਨਾਲ ਲੱਗਦਾ ਕੱਕਾ ਹਨਾ, ਕੋਈ ਦਸਾਂ ਪੰਦਰਾਂ ਦਿਨਾਂ ਦਾ ਐਂ ਲੱਗਦਾ ਵੱਧ ਫਰਕ ਲੱਗਣ ਡਿਆ।
ਹਾਂ ਕਈ ਲੋਹਾ ਜਿਹਾ ਹੋ ਜਾਂਦਾ ਨਾ, ਆਹੋ ਲੱਗਦਾ ਵੱਧ ਆ ਉਹਦਾ, ਪਰ ਇੱਥੇ ਇੱਥੇ ਕੀ ਆ ਬਸ।
ਤੇ ਵੈਸੇ ਪੰਦਰਾਂ ਤੋਂ ਵੀਹ ਕੁ ਦਿਨ ਕੋਈ ਮੰਨ ਲਏ ਹਨਾ। ਕੱਟਾ ਹੀ ਹੈ ਨਾ ਆ ਦੂਜਾ ਝੋਟੀ ਦਾ।
ਹਾਂ ਕਟਾ ਦੂਜਾ ਸੂਆ,
ਤੇ ਅੱਛਾ ਵੀਰ ਕੁਲਦੀਪ, ਦੁੱਧ ਦੀ ਸਥਿਤੀ ਕੀ ਹੈ, ਕਿੰਨਾ ਚਵਾ ਦਾਂਗੇ ਆਪਾਂ?
ਦਸ ਕਿਲੋ ਦੁੱਧ ਹੋਊਗਾ ਨੈਟ ਹੁਣ।
ਦਸ ਕਿਲੋ।
ਹਾਂ
ਤੇ ਕੋਈ ਵੀਰ ਦੋ ਚਾਹੇ ਤਿੰਨ ਟਾਈਮ ਚੋਲੇ।
ਦੋ ਚੋਲੇ ਭਾਵੇਂ ਤਿੰਨ ਚੋਲੇ, ਜਿੱਦਾਂ ਮਰਜ਼ੀ, ਭਾਵੇਂ ਵੀਡੀਓ ਕਾਲ ਤੇ ਚਵਾਲੇ ਭਾਵੇਂ ਉੱਦਾਂ ਚੱਲ।
ਠੀਕ ਆ ਜੀ। ਕਿਸੇ ਰਕਮ ਦਾ ਕੋਈ ਥਣ ਦੇ ਵਿੱਚ ਡਿਫੈਕਟ, ਕੋਈ ਭੋਰ ਚੱਟਾ, ਵਾਧ ਘਾਟ?
ਥਣਾਂ ਦੀ ਆਪਾਂ ਅੱਗੇ ਵੀ ਜੋ ਵੀਡੀਓ ਪਾਉਣੇ ਵੀ ਗਰੰਟੀ ਦੇਈਦੀ ਆ ਭਾਈ, ਥਣਾਂ ਦੀ ਗਰੰਟੀ ਹੋਊਗੀ।
ਹਾਂ ਹਾਂਜੀ,
ਜੇ ਥਣ ਵੱਧ ਘੱਟ ਹੋਵੇ ਆਪਾਂ ਪਹਿਲੋਂ ਆਖਾਂ ਵੀ ਥਣ ਵੱਧ ਘੱਟ ਆ।
ਆ ਸਹੀ ਹੈ।
ਥਣਾਂ ਦੀ ਭੂਰ ਦੀ ਥਣ ਜਾਂ ਵੱਧ ਘੱਟ ਆਪਣੀ ਗਰੰਟੀ ਹੋਊਗੀ।
ਲਓ ਦੋਸਤੋ, ਥਣ ਦੀ ਕਿਸੇ ਰਕਮ ਦੀ ਕੋਈ ਵਾਧ ਘਾਟ ਨਹੀਂ ਗੀ, ਕੋਈ ਭੂਰ ਛੱਟਾ, ਉਹ ਪਹਿਲਾਂ ਹੀ ਤਸੱਲੀ ਤੁਹਾਨੂੰ ਦੇ ਦਿੱਤੀ ਆ ਬਾਈ ਕੁਲਦੀਪ ਨੇ।
ਹਾਂ ਹਾਂ
ਤੇ ਦਸ ਕਿਲੋ ਇਸ ਵਕਤ ਦੋਸਤੋ ਇਹਦੇ ਥੱਲੇ ਦੁੱਧ ਹਾਜ਼ਰ, ਦਸ ਕਿਲੋ ਚਵਾ ਜਿਹੜਾ ਬਿਲਕੁਲ ਇਹਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਭੈਣ ਭਰਾ ਸੱਜਣ ਵੀਰ ਨੇ ਆਣ ਕੇ ਚੋ ਲੈਣਾ।
ਦਸ ਕਿਲੋ ਦੁੱਧ ਨੈਟ ਹੋਊ,
ਤੇ ਕੱਦ ਦੋਸਤੋ ਝੋਟੀ ਦਾ ਵੱਡਾ, ਵੱਡੇ ਕੱਦ ਕਾਠ ਦੇ ਵਿੱਚ ਆ, ਵੀ ਕੋਈ ਛੋਟੀ ਜਾਂ ਸਮੱਧਰ ਨਹੀਂ ਗੀ, ਵੱਡੀ ਆ, ਸਿੰਗਲ ਹੱਡੀ ਦੇ ਵਿੱਚ
ਦੁੱਧ ਹੋਰ ਵਾਧੂਗੀ, ਗਰਮੀ ਬੜੀ ਪੈਂਦੀ ਆ ਨਾ, ਗਰਮੀ ਜ਼ਿਆਦੀ।
ਆ ਦੁੱਧ। ਵੈਸੇ ਵੀਰ ਕੁਲਦੀਪ ਇੰਨੀ ਗਰਮੀ ਕਰਕੇ ਡਾਊਨ ਚੱਲ ਰਿਹਾ ਕੰਮ ਸਾਰੇ ਪਸ਼ੂਆਂ ਦਾ।
ਹਾਂ ਬਸ ਬਸ
ਤੇ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਈਏ।
ਬੋਲੀ
ਲਓ ਦੋਸਤੋ, ਇੱਕ ਵਾਰੀ ਤੁਹਾਨੂੰ ਤੋਰ ਕੇ ਲੰਬਾ ਦਿਖਾ ਦਿੰਨੇ ਆ, ਬਾਕੀ ਤੋਰਾ ਤੋਰਾ ਤੁਸੀਂ ਆ ਚੈੱਕ ਕਰ ਲਿਓ, ਠੀਕ ਆ। ਸੋ ਦਸ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਆ, ਬਾਕੀ ਚੋਣ ਚਾਣ ਦੀ ਤਸੱਲੀ ਆ ਪੂਰੀ। ਤੇ ਜਿਹੜੇ ਕਿਸੇ ਵੀਰ ਨੇ ਇੱਥੇ ਆਣ ਕੇ ਆਪਣੀ ਤਸੱਲੀ ਕਰਨੀ ਆ, ਤੁਸੀਂ ਦੋ ਡੰਗ ਚੋਲੋ ਚਾਹੇ ਤਿੰਨ ਟਾਈਮ ਚੋਲੋ, ਉਹ ਸਮੇਂ ਚੋਂ ਸਮਾਂ ਦੋਸਤੋ ਕੱਢਣਾ ਪੈਂਦਾ। ਆਹ ਵੇਖੋ।
ਡਰਦੀ ਆ ਥੋੜੀ ਜਿਹੀ।
ਹਾਂ
ਬਾਕੀ ਰੰਗ ਚੰਗਾ,
ਹਾਂ
ਬਾਕੀ ਥਣ ਥੁਣ ਬਹੁਤ ਚੰਗਾ ਮੋਠ ਵਾਲਾ ਲੱਗਾ ਹੈ।
ਲਓ ਵੀ ਦੇਖੋ, ਠੀਕ ਹੈ।
ਹੂੰ।
ਅੱਛਾ ਵੀਰ ਕੁਲਦੀਪ, ਕੀ ਕਰਦੇ ਆ ਲੈਣ ਦੇਣ ਦਾ ਫਿਰ?
ਇਹ ਆਪਾਂ ਪਹੁੰਚ ਅੱਜ ਵੀ ਵਿੱਚ ਹੀ ਕਰ ਦੇਣੀ ਆ।
ਪੰਜਾਬ ਭਰ ਦੇ ਵਿੱਚ ਹੀ, ਕੋਈ ਸੌ ਨਹੀਂ, ਕੋਈ ਦੋ ਸੌ ਨਹੀਂ, ਪੰਜਾਹ ਕਿਲੋਮੀਟਰ ਨਹੀਂ, ਪੰਜਾਬ ਭਰ 'ਚ ਹੀ।
ਪੰਜਾਬ ਭਰ ਦੇ ਵਿੱਚ। ਨਾ ਨਾ, ਪੰਜਾਬ ਪੰਜਾਬ ਦੇ ਵਿੱਚ।
ਤੇ ਕਿੰਨੇ 'ਚ ਪਹੁੰਚ ਕਰ ਦਾਂਗੇ?
ਇਹ ਨੱਬੇ ਹਜ਼ਾਰ ਦੀ ਪਹੁੰਚ ਕਰ ਦਿਆਂਗੇ।
ਨੱਬੇ ਹਜ਼ਾਰ ਦੀ।
ਹਾਂ
ਅੱਛਾ ਕੁਲਦੀਪ ਭਾਈ, ਮੰਨ ਲਾ ਵੀ ਵੀਡੀਓ ਕਾਲ ਤੇ ਵੀ ਕੋਈ ਚਵਾਲੇ, ਚਲੋ ਉਹ ਵੀ ਇੱਕ ਰਸਤਾ ਹੈਗਾ, ਇੱਥੇ ਆਣ ਕੇ ਕੋਈ ਚੋ ਕੇ ਵੇਂਦਾ ਤੇ ਉਹ ਵੀ ਇੱਕ ਰਸਤਾ ਹੈਗਾ ਵੀ ਦੋ ਟਾਈਮ ਨਹੀਂ ਤਿੰਨ ਟਾਈਮ ਚੋਲੋ, ਆਪਾਂ ਵਾਰ-ਵਾਰ ਕਹਿੰਦੇ ਆ।
ਹਾਂਜੀ। ਹਾਂ ਹਾਂ,
ਤੇ ਨੱਬੇ ਹਜ਼ਾਰ ਦੇ ਵਿੱਚੋਂ ਕੋਈ ਛੋਟ ਛੱਪਾ ਕੇ ਬਸ ਪਹੁੰਚ ਆ ਵੀ ਭਾਵੇਂ ਦੂਰ ਦਰਾਡੇ ਅਕਸਰ।
ਪਹੁੰਚ ਉਹ ਥੋੜਾ ਬਹੁਤਾ ਪਊਗਾ, ਜ਼ਿਆਦਾ ਨਹੀਂ।
ਅੱਛਾ ਜੀ, ਕੋਈ ਰੱਸੇ ਰੁੱਸੇ ਛੜਾਈ ਵਾਲੇ ਕੰਮ ਰਹਿ ਗਿਆ।
ਹਾਂ ਹਾਂ, ਬਸ ਬਸ, ਅਗਲੇ ਦੇ ਘਰੇ ਪਹੁੰਚ ਜੂਗੀ।
ਠੀਕ ਆ ਜੀ। ਲਓ ਦੋਸਤੋ, ਨੱਬੇ ਹਜ਼ਾਰ ਦੇ ਵਿੱਚ ਘਰ ਤੱਕ ਪਹੁੰਚ ਆ ਪੂਰੇ ਪੰਜਾਬ ਭਰ ਦੇ ਵਿੱਚ।
ਹਾਂਜੀ
ਪੰਜਾਬ ਭਰ ਤੇ ਕਿਸੇ ਕੋਨੇ 'ਚ ਵੀ ਕੋਈ ਵੀਰ ਬੈਠੇ ਹੋ ਤੇ ਪੰਜਾਬ ਭਰ ਦੇ ਵਿੱਚ ਪਹੁੰਚ ਆ, ਠੀਕ ਆ ਜੀ। ਆਊਟ ਆਫ ਸਟੇਟ ਅਵੇਲੇਬਿਲਟੀ ਨਹੀਂ ਹੈਗੀ ਕਿ ਪੰਜਾਬ ਦੇ ਵਿੱਚ ਵਿੱਚ ਪਹੁੰਚ ਆ।
ਹਾਂਜੀ।
ਸੋ ਬਾਕੀ ਤੁਸੀਂ ਮੱਝ ਪ੍ਰੋਪਰ ਝੋਟੀ ਦੇਖ ਲਈ ਆ, ਚੋਣ ਚਾਣ ਇੱਕ ਨੰਬਰ, ਜਿੱਦਾਂ ਮਰਜ਼ੀ ਮੇਰਾ ਵੀਰ ਵੀਡੀਓ ਕਾਲ ਤੇ ਤਸੱਲੀ ਕਰਵਾਓ, ਘਰੇ ਆਣ ਕੇ ਕਰੋ, ਠੀਕ ਆ।
ਇੱਕ ਨੰਬਰ ਹੋਊਗੀ ਚੋਣ ਤੇ ਇੱਕ ਨੰਬਰ। ਐਵੇਂ ਹੈ।
ਤੇ ਇਹ ਦੋਸਤੋ ਪਹਿਲੇ ਨੰਬਰ ਤੇ ਝੋਟੀ ਸੀਗੀ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਵੈੜ ਦਿਖਾਉਣੇ ਆ। ਵੀਰ ਕੁਲਦੀਪ ਭਾਈ ਦੀ ਡਿਟੇਲ ਕਰੀ ਸਾਂਝੀ।
ਦੂਜਾ ਸੂਆ।
ਦੂਜਾ ਇਹ ਕਿੰਨੇ ਕੁ ਟਾਈਮ ਦੀ ਸੂਈ ਆ?
ਹਾਂਜੀ। ਇਹਨੂੰ ਡੇਢ ਤੋਂ ਦੋ ਮਹੀਨੇ ਹੋ ਗਏ। ਉਹ ਵੱਛੀ ਆ, ਭਾਵੇਂ ਕੋਈ ਡੇਢ ਦੀ ਮੰਨ ਲੇ, ਭਾਵੇਂ ਦੋ ਦੀ ਮੰਨ ਲੇ।
ਲਓ ਜੀ, ਲਓ ਆਹ ਵੱਡੀ ਵੱਛੀ ਆ।
ਹਾਂ, ਵੱਡੀ ਵੱਛੀ।
ਲਓ ਦੋਸਤੋ, ਡੇਢ ਕੁ ਮਹੀਨੇ ਦੀ ਵੱਛੀ ਆ।
ਹਾਂ
ਬੱਚਾ ਤੁਸੀਂ ਆ ਵੇਖ ਕੇ ਆਈਡੀਆ ਲਾ ਲਿਓ, ਠੀਕ ਆ ਜੀ। ਉੱਚੇ ਬੱਚੇ ਦੇ ਵਿੱਚ ਆ, ਡੇਢ ਕੁ ਮਹੀਨੇ ਦੀ ਸੂਈ ਆ ਤੇ ਮਗਰ ਵੀ ਵੱਛੀ ਆ। ਬਾਕੀ ਕੱਦ ਕੁੱਦ ਇਸ ਵੈੜ ਦਾ ਵੱਡਾ ਪੂਰਾ।
ਹਾਂ, ਸੂਆ ਦੂਜਾ।
ਸੂਆ ਦੂਜਾ ਕਿਸੀ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਦੁੱਧ ਬਾਰਾਂ ਕਿਲੋ ਹੋਊਗਾ ਹੁਣ।
ਬਾਰਾਂ ਕਿਲੋ।
ਦੁੱਧ ਤੇ ਜ਼ਿਆਦਾ ਹੈ, ਦੁੱਧ ਘਟ ਗਈ ਗਰਮੀ ਦਾ ਕਰਕੇ, ਗਰਮੀ ਬੜੀ ਪੈਂਦੀ ਹੈ।
ਹਾਂ ਠੀਕ ਆ ਜੀ। ਲਓ ਦੋਸਤੋ, ਬਾਰਾਂ ਕਿਲੋ ਦੁੱਧ ਇਸ ਵਕਤ ਤੇ ਥੱਲੇ ਹਾਜ਼ਰ ਆ।
ਹੂੰ।
ਡੱਬੀ ਆ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ, ਠੀਕ ਆ ਜੀ। ਬਿਲਕੁਲ ਬੋਦੀ ਵਾਲੀ ਵੱਛੀ ਆ, ਕੰਨ ਕੁੰਨ ਬਿਲਕੁਲ ਛੋਟੇ, ਕੱਦ ਫੁੱਲ ਵੱਡਾ। ਵੀ ਜਿੱਦਾਂ ਆਪਾਂ ਨਾਰਮਲ ਇੱਕ ਗੱਲ ਕਰਦੇ ਵੀ ਫਾਰਮ ਵਾਲੀਆਂ ਵਹਿੜਾਂ ਦੇਖਦੇ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ।
ਬਾਕੀ ਗਾੜੀ ਠੰਡ 'ਚ ਦੁੱਧ ਦੇਊਗੀ ਪੂਰਾ।
ਹਾਂ ਨਹੀਂ, ਬਾਰਾਂ ਕਿ ਤੇਰਾਂ ਦੱਸਿਆ?
ਇਹ ਵੀ ਕਰਦੀ ਹੈ। ਬਾਰਾਂ ਕਿਲੋ।
ਬਾਰਾਂ ਕਿਲੋ ਆ।
ਹਾਂ,
ਤੇ ਚੋਣ ਜਾਣ ਦੀ ਬਿਲਕੁਲ
ਚੋਣ ਚੋਣ ਓਕੇ, ਭਾਵੇਂ ਵੱਛੀ ਛੱਡ ਭਾਵੇਂ ਇਦਾਂ ਚੋਲਾ।
ਓਕੇ। ਅੱਛਾ ਵੀਰ ਕੁਲਦੀਪ, ਚਲੋ ਜਿੰਦੇ ਚ ਕੋਈ ਉੱਨੀ ਕੀ ਹੈਗੀ ਤੁਸੀਂ ਚੋਇਆ ਬਸ ਤੁਸੀਂ ਦੱਸਣਾ।
ਹਾਂ ਹਾਂ,
ਬਾਕੀ ਬਾਰਾਂ ਕਿਲੋ ਦੁੱਧ ਆ ਦੋਸਤੋ ਤੇ ਡੇਢ ਮਹੀਨੇ ਦਾ ਸੂਆ ਤੇ ਆਹ ਲੇਵਟੀ ਹਵਾਨਾ ਬਿਲਕੁਲ ਆ, ਤੁਸੀਂ ਚੈੱਕ ਕਰੋ ਵੇਖ ਕੇ। ਥਣ ਤੁਹਾਨੂੰ ਵੈਸੇ ਵਧੀਆ ਵਿਖਾਉਂਦੀ ਆ, ਹੱਥੀ ਚਵਾਈ ਵਾਲਾ ਥਣ, ਮੁੱਠੀ ਮੁੱਠੀ ਥਣ।
ਲਓ ਜੀ। ਤੇ ਵੀਰ ਕੁਲਦੀਪ ਦਈਏ ਕਿੰਨੇ ਦੀ ਫਿਰ ਆਪਾਂ ਹੁਣ?
ਇਹਦੀ ਪੰਜਾਹ 'ਚ ਪਹੁੰਚ ਕਰ ਦਿਆਂਗੇ।
ਪੰਜਾਹ ਦੇ ਘਰ ਤੱਕ ਪਹੁੰਚ ਹੈ, ਹਜ਼ਾਰ ਛੱਡ ਦਾਂਗੇ ਉਣੰਜਾ ਚ।
ਹਾਂ, ਹਜ਼ਾਰ ਛੱਡ ਦਾਂਗੇ। ਹਾਂ, ਹਜ਼ਾਰ ਛੱਡ ਦਾਂਗੇ। ਹਾਂ,
ਲਓ ਦੋਸਤੋ, ਜਿੰਨੇ ਪਸ਼ੂ ਦਿਖਾਉਣੇ ਆ ਕੱਲੇ ਕੱਲੇ ਦੀ ਫਿਰ ਆਪਾਂ ਵਾਰੀ-ਵਾਰੀ ਨਹੀਂ ਬਿਆਨ ਕਰਦੇ ਕਿ ਪੰਜਾਬ ਭਰ ਦੇ ਵਿੱਚ ਪਹੁੰਚ ਆ। ਉਣੰਜਾ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ, ਠੀਕ ਆ ਜੀ। ਸੋ ਉਣੰਜਾ ਹਜ਼ਾਰ ਦੇ ਵਿੱਚ ਸੋਹਣੇ ਥਣ ਲੇਵੇ ਦੀ
ਬਾਕੀ ਠੰਡ ਲਾਪੀ ਪੈਣ ਤੇ ਦੁੱਧ ਸੋਲਾਂ ਸਤਾਰਾਂ ਕਿਲੋ ਦਈ ਜਾਊਗੀ ਫੇਰ।
ਆ। ਮਾੜਾ ਦਿਨ ਫਰਕੇ ਜੇ ਹੋ ਕੇ ਠੰਡ ਠੁੰਡ ਪੈਣ ਲੱਗ ਪਈ।
ਹਾਂ, ਗਰਮੀ ਜ਼ਿਆਦੀ ਆ ਨਾ, ਗਰਮੀ ਬਹੁਤ ਜ਼ਿਆਦੀ ਹੈ, ਗਰਮੀ ਦਾ।
ਲੈ ਵੀ ਵੱਡੀ ਗੱਲ ਆ। ਬਾਕੀ ਵੱਡਾ ਢਾਂਚਾ ਢੂੰਚਾ ਵੈੜ ਦਾ ਚੰਗਾ, ਵੱਡੇ ਕੱਦ ਬੁੱਤ ਵਿੱਚ ਆ, ਸਟੇਟ ਪਟਾ, ਨਸਲ ਬਰੀਡ ਦੇ ਵਿੱਚ ਆ ਦੋਸਤੋ ਜਿੰਨੇ ਵੀ ਹੈਗੀ ਆ, ਠੀਕ ਆ। ਤੇ ਉਣੰਜਾ ਹਜ਼ਾਰ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਪਹੁੰਚ, ਮਗਰ ਵੱਛੀ ਆ। ਆ ਆ ਗਈ ਆਪਣੇ ਕੋਲ ਤੀਜੇ ਨੰਬਰ ਤੇ ਕ੍ਰੋਸ ਅੰਗ ਦੇ ਵਿੱਚ ਇੱਕ ਜਰਸੀ ਐਚ ਐਫ ਹੈ, ਸੂਆ ਦੂਜਾ।
ਹਾਂਜੀ, ਦੂਜਾ ਸੂਆ ਵੀ, ਦੂਜਾ ਸੂਆ। ਹਾਂ,
ਇਹ ਕਿੰਨੇ ਕੁ ਦਿਨ ਦੀ ਸੂਈ ਆ?
ਆਹ ਵੱਛੀ ਆ, ਦਸਾਂ ਦੀ ਲਾ ਲੇ ਕੋਈ, ਪੰਦਰਾਂ ਦੀ ਲਾ ਲੇ।
ਲਓ ਜੀ, ਲਓ ਦੋਸਤੋ, ਵੈਸੇ ਬੱਚਾ ਕੂਲਾ ਹੀ ਆ, ਕੋਈ ਜ਼ਿਆਦਾ ਨਹੀਂ ਸਮਾਂ ਹੋਇਆ, ਠੀਕ ਹੈ ਜੀ।
ਹੂੰ ਇਹ ਆ ਨਾ ਗੋਡਾ ਭਰ ਗਿਆ ਥੋੜਾ ਜਿਹਾ, ਪੱਕੇ ਥਾਂ ਬੰਨ ਛੱਡੀ ਜਾਣੇ ਆ।
ਪੱਕੇ ਥਾਂ ਭਰ ਗਏ ਗੋਡੇ ਹਨਾ, ਖਰਾਬ ਜਿਹੇ ਹੋਏ ਪਏ।
ਆਹੋ, ਗੋਡਾ ਭਰ ਗਿਆ ਵਾ।
ਲਓ ਵੀ ਦੋਸਤੋ, ਮਗਰ ਵੱਛੀ, ਬੱਚਾ ਵੈਸੇ ਕੂਲਾ, ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰ ਲਓ।
ਉਹ ਵਾਹੂ ਹੁਣ ਸੈੱਟ ਹੋ ਜਾਊਗਾ ਤਾਂ ਵੱਛੀ ਬੜੀ ਨਸਲ ਬੜੀ ਜੀ। ਹਾਂ
ਕੋਈ ਪੰਦਰਾਂ ਨਹੀਂ ਕੋਈ ਵੀਹਾਂ ਦਿਨਾਂ ਦਾ ਮੰਨ ਲਏ, ਬਸ ਇੱਥੇ ਕੀ ਸੂਆ, ਠੀਕ ਆ।
ਬਸ। ਹੂੰ
ਅੱਛਾ, ਤੇ ਕੁਲਦੀਪ ਵੀਰੇ ਦੀ ਸਥਿਤੀ ਕੀ ਆ ਦੁੱਧ ਦੀ, ਕਿੰਨਾ ਕੁ ਦੁੱਧ ਹੁਣ ਚੱਲਣ ਡਿਆ?
ਇਹਦੇ ਕੋਲ ਦਸ ਕੁ ਦੁੱਧ ਹੋਊਗਾ।
ਦਸ ਕਿਲੋ ਐ ਨੈਟ ਹਾਜ਼ਰ ਨਾਜ਼ਰ ਜਿਹੜਾ ਬਿਲਕੁਲ।
ਹਾਂ ਹਾਂ, ਬਾਕੀ ਹੈਗੀ ਠੰਡੀ ਸੀਲ ਆ, ਜਿੱਦਾਂ ਮਰਜ਼ੀ ਲੈ।
ਲਓ ਦੋਸਤੋ, ਦਸ ਲੀਟਰ ਜਿਹੜਾ ਦੁੱਧ ਇਹਦੇ ਥੱਲੇ ਬਿਲਕੁਲ ਹਾਜ਼ਰ। ਥਣ ਥੂਣ ਜਿਹੜਾ ਦੋਸਤੋ ਚੋਣ ਵਾਲਾ ਪੂਰਾ ਹੱਥੀ ਆ।
ਹਾਂ, ਤੂੰ ਤੂੰ ਤੇ ਬੜੀ ਚੰਗੀ ਹੈ।
ਆਹ ਦੇਖੋ, ਬਾਕੀ ਸੀਲੀਆਂ ਸੂਲੀਆਂ ਚੈੱਕ ਕਰੋ, ਠੀਕ ਆ ਜੀ।
ਸੀਲ ਤੇ ਭਾਵੇਂ ਇਦਾਂ ਹੀ ਮਾਰ ਦੇ ਤਾਂ
ਕਿਸੇ ਰਕਮ ਦਾ ਕੋਈ ਵੰਗਾ ਰੱਸੀ ਨਿਆਣਾ ਪਾਉਣਾ ਕਿਸੇ ਦੀ ਆਪਦੀ ਬਿਲਕੁਲ ਖੁਸ਼ੀ ਆ, ਬਾਕੀ ਕੋਈ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ ਗੀ। ਆ ਦੇਖੋ, ਇਸੇ ਤਰ੍ਹਾਂ ਬਹਿ ਕੇ ਚਵਾਈ ਕਰਕੇ ਉੱਠ ਪੋ, ਠੀਕ ਆ ਜੀ। ਆਹ ਲਓ, ਆਹ ਧਾਰਾ ਮਾਰ ਕੇ ਨਾਲ ਦੀ ਨਾਲ ਤੁਹਾਨੂੰ ਚੈੱਕ ਕਰਾਤੀ ਆ। ਤੇ ਦੂਜਾ ਸੂਆ ਐਚ ਐਫ ਤੇ ਜਰਸੀ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਠੀਕ ਆ ਜੀ। ਕ੍ਰੋਸ ਪਾਣਾ ਇਸ ਵੈੜ ਦੇ ਵਿੱਚ। ਸੋ ਫੇਸ ਫੂਸ ਕੁਆਲਿਟੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆ। ਆਹ ਦੇਖੋ,
ਆਦਾ
ਹਾਂ ਤੋਰੋ ਜੀ।
ਆ।
ਲਓ ਦੋਸਤੋ, ਵੈੜ ਇਹ ਵੀ ਚੰਗੀ ਆ, ਠੀਕ ਆ ਜੀ। ਬਾਕੀ ਨਾਰਮਲੀ ਜ਼ਿਆਦਾ ਨਹੀਂ ਕਹਿੰਦੇ ਕਿ ਦਸ ਗਿਆਰਾਂ ਦਸ ਲੀਟਰ, ਵੈਸੇ ਗਰਮੀ ਕਰਕੇ ਪਸ਼ੂ ਦੋ ਹਜ਼ਾਰ ਦੋ ਤਿੰਨ ਕਿਲੋ ਵੈਸੇ ਦੁੱਧ ਡਾਊਨ ਚੱਲ ਰਿਹਾ ਅੱਜ ਕੱਲ੍ਹ, ਤੇ ਦਸ ਕੁ ਲੀਟਰ ਇਸ ਵਕਤ ਰੈਡੀ ਆ।
ਹਾਂ,
ਬਾਕੀ ਹੋ ਸਕਦਾ ਦੋਸਤੋ ਪਸ਼ੂ ਬਿਲਕੁਲ ਦਿਨ ਫਰਕੇ ਆ ਜਾਣ, ਕੋਈ ਚੰਗੀ ਸੇਵਾ ਕਰ ਲੇ, ਕੋਈ ਕਿਲੋ ਖੰਡ ਵਧਾ ਜੇ।
ਬਾਕੀ ਠੰਡ ਆ ਗਈ ਤੇ ਫਿਰ ਤੇ ਥੋੜਾ ਵਧੂਗੀ।
ਹਾਂ ਵੀਰ ਕੁਲਦੀਪ, ਕਿੰਨੇ ਦੀ ਪਹੁੰਚ ਫਿਰ?
ਹਾਂਜੀ, ਇਹ ਅਠੱਤੀ ਹਜ਼ਾਰ ਚ ਪਹੁੰਚ ਕਰਾਂਗੇ ਜੀ।
ਅਠੱਤੀ ਹਜ਼ਾਰ ਦੇ ਵਿੱਚ।
ਹਾਂ, ਦੋ ਘੱਟ ਚਾਲੀ।
ਠੀਕ ਆ ਜੀ। ਆਹ ਵੀ ਕਸਰਾ ਕੁਸਰਾ ਕੱਢ ਕੇ ਜੇ ਦੱਸ ਰਹੇ ਜੇ, ਬਿਲਕੁਲ ਕੋਈ ਜ਼ਿਆਦਾ ਮਾਰਜਨ ਨਹੀਂ ਹੈਗਾ ਵੀ ਹੋਰ ਵਾਧਾ ਘਾਟਾ ਕੋਈ ਕਰੇ।
ਬਸ ਬਸ। ਹਾਂ, ਨਾ ਨਾ, ਪਹੁੰਚ ਵੀ ਹੁਣ ਕੀਤਾ ਕਿੱਥੇ ਜਾਣਾ, ਚਾਰ ਹਜ਼ਾਰ ਕਿਰਾਇਆ ਪੈਣਾ, ਤਿੰਨ ਪੈਣਾ, ਪੈਂਤੀ ਸੌ ਪੈਣਾ, ਪੰਜ।
ਇਹ ਵੀ ਨਹੀਂ ਪਤਾ ਨਾ ਵੀ ਆਹ ਕੋਨੇ 'ਚ ਬੈਠੇ ਆਪਾਂ ਬਾਰਡਰ ਤੇ, ਕੀ ਪਤਾ ਵੀ ਪਰਾਂ ਚੰਡੀਗੜ੍ਹ ਨੂੰ ਨਹੀਂ ਹੋਏ ਨਾ ਕੰਮ।
ਹਾਂ, ਤੇ ਮੁੜ ਕੇ ਆਪਾਂ ਉਹਨਾਂ ਨੂੰ ਥੋੜਾ ਆਖਣਾ ਵੀ ਸਾਨੂੰ ਵੱਧ ਦਿਓ। ਇਹ ਜਦੋਂ ਹੋ ਗਈ ਪਹੁੰਚ ਅਗਲੇ ਦੇ ਘਰੇ ਜਾਊਗੀ,
ਠੀਕ ਆ ਜੀ। ਬਸ ਭਾਵੇਂ ਲੱਗੇ ਪੰਜ, ਭਾਵੇਂ ਲੱਗੇ ਛੇ, ਭਾਵੇਂ ਲੱਗੇ ਚਾਰ ਕਿਰਾਇਆ। ਹਾਂ ਲਓ ਦੋਸਤੋ, ਅਠੱਤੀ ਹਜ਼ਾਰ ਦਾ, ਥਰਟੀ ਏਟ ਥਾਊਸੈਂਡ ਦੀ ਜਿਹੜੀ ਦੋਸਤੋ ਇਹ ਤੁਹਾਡੇ ਘਰ ਤੱਕ ਪਹੁੰਚ ਆ।
ਜਿੰਨਾ ਮਰਜ਼ੀ ਲੱਗ ਜੇ। ਹੂੰ,
ਬਾਕੀ ਵੈੜ ਤੁਸੀਂ ਦੇਖ ਲਈ ਆ, ਠੀਕ ਆ ਜੀ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਵਾਤੀ ਆ, ਠੀਕ ਆ ਜੀ। ਆ ਲਓ।
ਥੋੜਾ ਇੰਨੀ ਗਾ ਵੀ ਠੰਡੀ ਸੀਲ ਦਾ ਥੋੜਾ ਵਾਧਾ ਹੁੰਦਾ।
ਹਾਂਜੀ ਹਾਂਜੀ ਠੀਕ ਆ। ਅੱਛਾ ਕੁਲਦੀਪ, ਅੱਗੇ ਵੀਰ ਇੱਕ ਆਪਣੇ ਕੋਲ ਆ ਨਾਗ ਆ ਗਿਆ, ਇਹ ਤੋਕੜ ਗੱਬਣ, ਗੱਬਣ ਕਿੰਨੇ ਸਮੇਂ ਦੀ ਆ?
ਇਹ ਤੋਕੜ ਗੱਭਣਾ, ਇਹ ਢਾਈਆਂ ਤੋਂ ਉੱਤੇ ਹੀ ਤੇ ਤਿੰਨਾਂ ਥੋੜੀ ਅੰਦਰ ਹੋਊਗੀ, ਪੌਣੇ ਤਿੰਨਾਂ ਦੇ ਹੋਊਗੀ।
ਪੌਣੇ ਕੁ ਤਿੰਨ।
ਹਾਂ,
ਹੂੰ ਆਪਾਂ ਆਪ ਹੀ ਕਰਵਾਈਏ ਕਿ ਅੱਗੋਂ ਦੱਸਣ ਮੁਤਾਬਕ ਹੀ ਆ?
ਨਹੀਂ ਨਹੀਂ, ਚੈੱਕ ਪਾਸ।
ਆਪਣੇ ਹੱਥੀਂ ਹੋਈ ਆ।
ਹਾਂ,
ਦੁੱਧ ਕਿੰਨਾ?
ਪੰਜ ਕਿਲੋ ਦੁੱਧ
ਪੰਜ ਕਿੱਲੋ। ਮਿਲਦੀ ਦੋਨੋਂ ਡੰਗੀ ਆ।
ਦੋਵੇਂ ਡੰਗ, ਤੇ ਥੋੜੀ ਜੀ ਇੱਕ ਹੱਥ ਨਾਲ ਜੋੜਨੀ ਪੈਂਦੀ ਆ।
ਠੀਕ ਹੈ। ਅੱਛਾ, ਇੱਕ ਹੱਥ ਨਾਲ
ਹਾਂ, ਇੱਕ ਹੱਥ ਨਾਲ, ਦੋਵਾਂ ਹੱਥਾਂ ਨਾਲ ਕੁੜੀ ਹਿਲਦੀ ਆ,
ਮਤਲਬ ਕਿਵੇਂ?
ਦੋਵਾਂ ਹੱਥਾਂ ਨਾਲ ਹਿਲਦੀ ਆ।
ਅੱਛਾ, ਹਿੱਲਦੀ ਆ, ਵੰਗਾ ਵੁੰਗਾ ਪਾਇਆ ਵੀ ਮਾੜਾ ਮਾੜਾ ਜਿਵੇਂ ਲੱਤ ਜੀ ਲਾਉਂਦਾ ਬਸ।
ਹਾਂ, ਆਹੋ, ਇੱਕ ਹੱਥ ਨਾਲ ਨਹੀਂ ਹਿਲਦੀ,
ਠੀਕ ਆ ਜੀ। ਵੀ ਇੱਕ ਹੱਥ ਨਾਲ ਬਾਲਟੀ ਫੜ ਲਓ, ਇੱਕ ਹੱਥ ਨਾਲ ਮਤਲਬ ਕਿ ਧਾਰ ਕੱਢੀ ਜਾਓ।
ਜਿਸ ਤਰ੍ਹਾਂ ਮਰਜ਼ੀ ਚੋਈ ਜਾਵੇ।
ਠੀਕ ਆ ਜੀ।
ਆਪਾਂ ਪਹਿਲੋਂ ਦੱਸੀ, ਪਿਛਲੀ ਵਾਰ ਵੀ ਵੀਡੀਓ ਤੇ ਦੱਸੀ ਵੀ ਉਹ ਦੂਜੀ ਗਾਂ ਹਿਲਦੀ ਆ, ਉਹ ਆਂਦੇ ਗੱਲ ਹੀ ਕੋਈ ਨਹੀਂ, ਸਾਨੂੰ ਆਉਂਦੇ ਹੀ ਪੁੱਛੂਗਾ।
ਹਾਂ ਠੀਕ ਆ ਜੀ।
ਪਹਿਲੋਂ ਦੱਸੀ ਗੱਲ ਚੰਗੀ ਹੁੰਦੀ ਆ ਨਹੀਂ।
ਹਾਂ ਬਿਲਕੁਲ ਬਿਲਕੁਲ।
ਬਾਕੀ ਚਵਾਈ ਚੂਈ ਦੀ ਓਕੇ ਹੋਊਗੀ।
ਹਾਂ ਵੰਗਾ ਨਿਆ ਰੱਸੀ ਇੱਕ ਪਾਉਣੇ ਆਪਾਂ
ਹਾਂ, ਰੱਸੀ ਪਾਈ ਦੀ ਥੱਲੇ,
ਥੱਲੇ ਪਾ ਕੇ ਤੇ ਉੱਤੇ ਪਾ ਕੇ ਫਿਰ ਤੇ ਨਹੀਂ ਹਿਲਦੀ। ਦੋ ਆਪਸ਼ਨਾਂ ਦੇ ਦਈਏ, ਦੋ ਰੱਸੀਆਂ ਪਾਣ, ਦੋ ਵੰਗੇ ਪਾ ਕੇ ਤੇ ਨਹੀਂ ਹਿਲਦੀ।
ਨਹੀਂ ਨਹੀਂ, ਇੱਕੋ ਹੀ ਪਾਈ ਦੀ ਆ, ਦੋ ਗਿਆ ਚੁੱਕੀ ਫਿਰਨੀ।
ਠੀਕ ਆ ਜੀ। ਲਓ ਦੋਸਤੋ, ਜੋ ਵੀਰ ਨੇ ਵੇਖਿਆ ਕੁਲਦੀਪ ਨੇ, ਉਹ ਬਿਲਕੁਲ ਹਾਂ ਹਰਿਆਣਵੀ ਤੇ ਕਿਤੇ ਨਾ ਕਿਤੇ ਕ੍ਰੋਸ ਅੰਗ ਦੇ ਵਿੱਚ ਆ।
ਹਾਂ, ਇਹ ਥੋੜਾ ਸ਼ਾਹੀ ਅੱਜ ਕਰਾਓ ਚਾਹਣਾ ਤਾਂ ਕਰਦੀ ਆ। ਹਾਂ,
ਸਿੰਗ ਹੈਗੇ ਆ ਕੋਈ ਚਾਰ ਚਾਰ ਤਿੰਨ ਤਿੰਨ ਇੰਚ, ਤੇ ਬਾਕੀ ਮਾੜੀ ਮਾੜੀ ਲੱਤ ਵੀਰਾਂ ਦਾ ਵੀ ਲਾਉਂਦੀ ਆ।
ਬਾਕੀ ਹੈਗੀ ਵੱਡੀ ਆ।
ਪੰਜ ਕਿਲੋ ਦੁੱਧ ਵੈਸੇ ਦੋਵੇਂ ਟਾਈਮ ਹੀ ਲਈ ਆਪਾਂ ਦੁੱਧ ਚੋਨੇ ਆ।
ਹਾਂ, ਦੋਵੇਂ ਟਾਈਮ
ਲਓ ਵੀ ਦੋਸਤੋ, ਤੇ ਢਾਈਆਂ ਪੌਣੇ ਤਿੰਨਾਂ ਮਹੀਨਿਆਂ ਦੀ ਇਹ ਗੱਭਣ ਆ, ਠੀਕ ਆ।
ਲੈ ਆਈ ਤਾਰੇ ਹਿਲਦੀ ਨੀ ਲੈ।
ਐਂ ਤਾਂ ਨਹੀਂ ਹਿੱਲਦੀ ਹੈ, ਐਂ ਤਾਂ ਕੋਈ ਗੱਲ ਹੀ ਨਹੀਂ ਗੇ।
ਹਾਂ,
ਲੈ ਵੀ ਐਂ ਤਾਂ ਪੂਰਾ ਸੀਲ ਪੁਣਾ ਬਾਈ ਕੁਲਦੀਪ ਵਿਖਾਉਣ ਡਈ ਹੈ।
ਏਦਾਂ ਤਾਂ ਵਿਖਾਉਂਦੀ, ਹੁਣ ਮਾੜਾ ਮੋਟਾ ਜਿਹੜਾ ਕਰਦੀ ਉਹ ਤਾਂ ਅਗਲੇ ਨੂੰ ਦੱਸਣਾ ਨਾ।
ਹਾਂ ਉਹ ਤਾਂ ਦੱਸਣਾ ਪੈਂਦਾ ਫਿਰ, ਉਹ ਤਾਂ ਸੱਚਾਈ ਹੈ ਜਿਹੜੀ ਤੈਨੂੰ ਪਤਾ ਵੀ ਫੇਰ ਹੀ।
ਹਾਂ, ਬਸ ਉਹਦਾ ਭਾੜਾ ਪਾ ਕੇ ਭਾਵੇਂ ਹੁਣੇ ਧਾਰਾ ਮਰਾ ਦਿੰਦੇ ਆ, ਮੰਗਾ ਪਾਉਣ ਲੱਗਿਆ ਮੈਂ ਆਂਦੀ ਕੁਛ ਨਹੀਂ ਆਂਦੀ।
ਹਾਂ ਹਾਂ ਚਲੋ ਹੋ ਸਕਦਾ ਕੋਈ ਵੀਰ ਅੱਗੇ ਆ, ਖਿਡਾਰੀ ਵੀਰ ਬਥੇਰੇ ਪਏ ਆ, ਮਾੜੀ ਮੋੜ ਦਾ ਕਰਨ ਵਾਲਾ ਕੋਈ ਟਕਾ ਹੀ ਲੈਂਦਾ।
ਹਾਂ ਹਾਂ, ਬਾਕੀ ਉਹ ਦੋਵਾਂ ਹੱਥਾਂ ਨਾਲ ਉਹਨਾਂ ਗਜਾਈ ਇੱਕ ਹੱਥ ਤੇ ਆ।
ਅੱਛਾ ਜੀ, ਉਹ ਜਿਵੇਂ ਦੀ ਆਦਤ ਪਾ ਲਈ ਉਹਨਾਂ ਨੇ ਉਵੇਂ ਦੀ ਪੈ ਗਈ ਇਹਨੂੰ।
ਹੂੰ, ਜਨਾਨੀਆਂ ਚੋਂਦੀਆਂ ਸੀ ਮਗਰ ਇੱਕ ਹੱਥ ਨੇ ਉਹਨਾਂ ਗਜਾਤੀ।
ਠੀਕ ਆ।
ਹੂੰ,
ਲਓ ਵੀ ਭਰਾਵੋ, ਆਹ ਫੇਸ ਕੁਆਲਿਟੀ ਆ ਮੂੰਹ ਮੱਥੇ ਦੀ, ਠੀਕ ਆ ਜੀ।
ਤੇ ਵੈਸੇ ਆਂਦੀ ਕੁਛ ਨਹੀਂ ਗੀ, ਸਿੰਗ ਨਾਰਮਲ ਚਲੋ ਪਸ਼ੂ ਦੇ ਨਹੀਂ ਦਿਖਾਏ ਜਾਂਦੇ, ਉਹ ਗੱਲ ਵੱਖਰੀ ਆ, ਸਿੰਗ ਤਾਂ ਫਿਰ ਹੋਣੇ ਵੀ ਨਾਲ ਹੈਗੇ ਆ। ਫਿਲਹਾਲ ਪੰਜ ਕਿਲੋ ਦੁੱਧ ਤੇ ਢਾਈਆਂ ਪੌਣੇ ਤਿੰਨਾਂ ਮਹੀਨੇ ਦੀ ਗੱਭਣ, ਚੈੱਕ ਪਾਸ।
ਚੈੱਕ ਪਾਸ ਆਪਦੇ ਭਾਵੇਂ ਡਾਕਟਰ ਲਿਆ ਕੇ ਕਰਾ ਲੈਣਾ, ਤੇ ਜੇ ਆਪਣੀ ਤਸੱਲੀ ਤੇ ਹੋਊ ਤੇ ਫੇਰ ਠੀਕ ਆ।
ਠੀਕ ਆ ਜੀ। ਹਾਂ
ਬਾਕੀ ਹੈਗੀ ਚੰਗੀ ਆ।
ਹਾਂ
ਆ ਇਸ ਤਰ੍ਹਾਂ ਵੀ ਨਹੀਂ ਹੋ ਜਾਂਦੀ।
ਹਾਂ
ਇਹ ਵੀ ਥੋੜਾ ਗਰਮੀ ਦਾ ਕਰਕੇ ਅਜੇ ਠੰਡ ਪੈਣ ਲੱਗੀ, ਦੁੱਧ ਵਾਧੂਗੀ ਇਹ ਵੀ।
ਬਿਲਕੁਲ।
ਹੂੰ ਬਾਕੀ ਇਹ ਗੱਲ ਵਾਧਾ ਗਾੜੀ ਗੱਬਨ ਦਾ।
ਅੱਛਾ ਵੀਰ ਕੁਲਦੀਪ, ਮੰਨ ਲਓ ਵੀ ਜਿਹੜੇ ਡਾਕਟਰ ਤੋਂ ਚਲੋ ਹੁਣ ਵਾਰ-ਵਾਰ ਇੰਨੀ ਗਰਮੀ 'ਚ ਵਾਰ-ਵਾਰ ਚਲੋ ਨਹੀਂ ਹੱਥ ਪਾਉਣਾ ਵੀ ਸਹੀ ਨਹੀਂਗਾ, ਜਿਹੜੇ ਡਾਕਟਰ ਤੋਂ ਤੁਸੀਂ ਚੈੱਕ ਕਰਾਈ ਆ ਉਹ ਕਿਸੇ ਭੈਣ ਭਰਾ ਸੱਜਣ ਨੇ ਪੁੱਛਣਾ ਤੇ ਉਹ ਤੁਸੀਂ ਆਮੋ ਸਾਹਮਣੇ ਕਰਵਾ ਦਿਆ ਜੀ।
ਹਾਂ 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 ਕਰਾ ਦਿਆਂਗੇ।
ਠੀਕ ਆ ਜੀ, ਕਿਉਂਕਿ ਡਾਕਟਰ ਨੇ ਚੈੱਕ ਕੀਤੀ ਆ, ਉਹਨਾਂ ਆਪਣੀ ਜ਼ਿੰਮੇਵਾਰੀ ਤਾਂ ਚਲੋ ਚੈੱਕ ਕੀਤੀ ਹੈਗੀ ਆ।
ਹਾਂਜੀ। ਹੂੰ ਨਾਲੇ ਜੇ ਨਾ ਕਰਾਈਏ ਹੋਵੇ ਫਿਰ ਨਾ, ਆਪਾਂ ਕਰਾਈ ਆ, ਠੰਡਾ ਟੀਕਾ ਲਵਾਇਆ ਹੈ।
ਸਵਾਰੀ ਟੀਕੇ ਲਾ ਤੇ ਟੀਕੇ ਟੂਕੇ ਠੰਡੇ।
ਹਾਂ ਟੀਕਾ ਠੰਡਾ ਲੱਗਾ ਵਾ।
ਤੇ ਕੁਲਦੀਪ ਇਹ ਕਿੰਨੇ ਦੀ ਵੀਰ ਪਹੁੰਚਾਉਣੀ ਆ, ਕਿੰਨੇ ਦੀ ਦੇਣੀ ਆ?
ਤੇ ਸਤਾਰਾਂ ਹਜ਼ਾਰ ਦੀ ਦੇ ਦਈਏ, ਪਹੁੰਚ ਕਰ ਦਈਏ।
ਸਤਾਰਾਂ ਹਜ਼ਾਰ ਦੀ।
ਹਾਂ
ਹਾਂ
ਪੰਜ ਸੌ ਛੱਡ ਦਾਂਗੇ, ਸਾਢੇ ਸੋਲਾਂ ਦੀ ਗੱਲ,
ਠੀਕ ਆ ਜੀ। ਲਓ ਦੋਸਤੋ, ਪੰਜ ਸੌ ਰੁਪਈਆ ਉਹਦੇ 'ਚ ਵੀ ਛੱਡਤਾ, ਸਤਾਰਾਂ ਹਜ਼ਾਰ, ਸਾਢੇ ਸੋਲਾਂ ਦੀ ਫਿਰ ਪਹੁੰਚ, ਸਾਢੇ ਸੋਲਾਂ ਹਜ਼ਾਰ ਦੀ ਦੋਸਤੋ ਪਹੁੰਚ, ਪੰਜ ਕਿਲੋ ਦੁੱਧ, ਪੌਣੇ ਤਿੰਨਾਂ ਮਹੀਨੇ ਦੀ ਗੱਭਣ, ਚੈੱਕ ਪਾਸ।
ਸਾਢੇ ਸੋਲਾਂ ਦੀ ਪਹੁੰਚ ਹੋ ਜੂ।
ਉਹ ਮੇਰਾ ਭਰਾ ਤੁਸੀਂ ਆਪਦੀ ਜਿੱਦਾਂ ਵੀ ਸਮਝਾ ਵੇਖ ਲਿਓ, ਠੀਕ ਹੈ ਜੀ। ਡਾਕਟਰ ਸਾਹਿਬ ਨਾਲ ਗੱਲਬਾਤ ਕਰਕੇ ਆਪਦੀ ਚੈੱਕ ਕਰਾਉਣੀ ਆ ਆਪਦਾ ਡਾਕਟਰ ਨਾਲ ਲੈ ਕੇ।
ਜੇ ਕਿਸੇ ਨੇ ਕਰਾਉਣੀ ਹੋਊ ਆਪਦਾ ਡਾਕਟਰ ਲਿਆ ਕੇ ਕਰਾ ਲੈਣਾ, ਤੇ ਮੁੜ ਕੇ ਆਪਣੀ ਜ਼ਿੰਮੇਵਾਰੀ ਕੋਈ ਨਹੀਂ।
ਹਾਂ, ਬਾਅਦ ਵਿੱਚ ਕਾਹਦੀ ਜ਼ਿੰਮੇਵਾਰੀ ਹੈ ਜੀ, ਜਦੋਂ ਡਾਕਟਰ ਨੇ ਸਿਰ ਹਿਲਾਤਾ ਵੀ ਓਕੇ ਰਿਪੋਰਟ ਆ, ਯੈਸ ਆ ਤੇ ਯੈਸ ਆ ਬਸ।
ਹਾਂ ਹਾਂ ਬਸ ਬਸ। ਹਾਂਜੀ।
ਲਓ ਵੀ ਦੋਸਤੋ, ਸਾਢੇ ਸੋਲਾਂ ਹਜ਼ਾਰ ਦੇ ਵਿੱਚ ਇਹ ਪਹੁੰਚ ਹੋ ਜੂਗੀ। ਇਹ ਨਗ ਨੇ ਅੱਜ ਵੀਰ ਕੁਲਦੀਪ ਦੇ ਕੋਲ ਟੋਟਲ ਚਾਰ, ਚਾਰੇ ਨਗਾਂ ਦੀ ਡਿਟੇਲ ਤੁਹਾਨੂੰ ਗਈ ਹੈ ਮਿਲ ਦੋਸਤੋ। ਬਾਕੀ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਤੇ ਕੁਲਦੀਪ ਭਾਈ ਇੱਕ ਨੰਬਰ ਬੋਲਿਆ ਜੀ ਆਪਣੇ।
ਤਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ, ਪਿੰਡ ਬੁਰਜ ਨੱਥੂ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਭਰਾਵੋ, ਇਹ ਨਗ ਨੇ ਤੇ ਪਸ਼ੂ ਆਉਂਦੇ ਰਹਿੰਦੇ ਆ, ਠੀਕ ਹੈ ਜੀ। ਜਿਉਂ ਪਸ਼ੂ ਇਸ ਕਿਲੇ ਦੇ ਉੱਪਰ ਨਵੇਂ ਆਉਂਦੇ ਆ, ਉਹ ਆਪਾਂ ਬਿਲਕੁਲ ਤੁਹਾਨੂੰ ਦਿਖਾ ਦਈਦੇ ਆ। ਬਾਕੀ ਪਸ਼ੂ ਚੰਗੇ ਲੱਗੇ ਹੋਣਗੇ, ਰੇਟ ਪੜਤਾ ਜਾਇਜ਼ ਲੱਗਾ ਹੋਇਆ ਤੇ ਜਰੂਰ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ, ਠੀਕ ਹੈ ਜੀ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।